ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5-6 ਨਗ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ ਭਾਜੀ।
ਇਹ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ।
ਫੋਨ ਨੰਬਰ ਹੈਗਾ 8264142131 ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ 1.5 ਤੋਂ 1.75 ਸਾਲਾਂ ਦੀ ਝੋਟੀ ਆ ਤੇ ਆ 25 ਤਰੀਕ ਤੋਂ ਇਹਨੂੰ ਟੀਕਾ ਭਰਨ ਦੂਜਾ ਮਹੀਨਾ ਲੱਗ ਗਿਆ ਜੀ।
ਅੱਛਾ ਜੀ।
ਅੱਜ ਮੰਨ ਲਓ 34 35 ਦਿਨ ਹੋ ਗਏ ਆ।
ਠੀਕ ਹੈ ਜੀ।
ਥਣ ਥੁਣ ਝੋਲੀ ਝਾਲੀ ਵਿਖਾ ਲਓ ਮਗਰੋਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ।
ਹੋਰ ਸਾਂ ਕੋਈ ਨਹੀਂ ਵੀਰ ਜੀ, ਥਣ ਥਣ ਬਹੁਤ ਸੋਹਣਾ ਲੱਗਾ।
ਜੇ ਥਣ ਵੀ ਕਰਮ ਵਾਲੀ ਐਨ ਗਿੱਠ ਗਿੱਠ ਤੇ ਕੱਢ ਜੂਗੀ। ਲਾਗੇ ਤੋਂ ਵੇਖ ਸਕਦੇ ਜੀ, ਬਹੁਤ ਹੀ ਚੰਗਾ ਗੈਪ ਤੇ ਥਣ ਲੱਗਾ ਵਾ।
ਵੇਖੋ ਭਾਜੀ ਥਣ ਲੱਗਾ। ਬਾਕੀ ਪਿੱਠ ਪੂੜਾ ਵੇਖੋ ਭਾਜੀ ਲੱਗਾ।
ਬਿਲਕੁਲ ਜੀ।
ਸਾਂਭੀ ਬੜੀ ਭਾਜੀ, ਜਿਹੜੇ ਵੀਰ ਕੋਲ ਲਈ ਨਾ ਝੋਟੀ ਆਪਾਂ, ਉਹਨੇ ਬੜੇ ਸ਼ੌਂਕ ਨਾਲ ਜੱਗੇ ਵੀਰ ਰੱਖੀ ਸੀ।
ਅੱਛਾ ਜੀ। ਠੀਕ ਹੈ ਜੀ।
ਉਹਦਾ ਬਾਹਰ ਦਾ ਕੰਮ ਬਣ ਗਿਆ, ਬਾਹਰ ਚੱਲ ਚੱਲਿਆ ਤਾਂ ਉਹਨੇ ਝੋਟੀ ਵੇਚੀ।
ਠੀਕ ਹੈ, ਠੀਕ ਹੈ। ਲਓ ਜੀ, 1.5 ਤੋਂ 1.75 ਸਾਲਾਂ ਦੀ ਉਮਰ ਹੋਈ ਆ ਤੇ ਕੱਦ ਕੁੱਦ ਬਹੁਤ ਹੀ ਤਕੜਾ ਵਾ। ਪਿੱਠ ਪੂੜਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਮੈਂ ਨਾ ਬੜੀ ਚੰਗੀ ਜੱਗੇ ਵੀਰ ਝੋਟੀ ਤਿਆਰ ਹੋ ਗਈ ਜਿੱਦਣ ਨਾ, ਜਿੱਦਣ ਤਿਆਰ ਹੋ ਗਈ ਤੈਨੂੰ ਪਤਾ 1.25 ਲੱਖ 1.5 ਲੱਖ ਦੀ ਝੋਟੀ ਜਿੱਡੀ ਕੱਦ ਵੇ ਕਿੱਡਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਮਣਕੀ ਅੱਖ ਆ ਗਈ ਜੇ ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਦੋਵਾਂ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਇਹਨੂੰ ਟੀਕਾ ਭਰੇ ਨੂੰ।
ਬਾਕੀ ਵੀਰ ਭਾਅ ਜਾਇਜ਼ ਕਰਕੇ ਦੇ ਦਾਂਗੇ।
ਅੱਛਾ ਜੀ।
ਹਾਂ, ਉਦਾਂ ਦੋ ਨੰਬਰ ਜੀ ਭਾਈ 40 42 ਹਜ਼ਾਰ ਦੀ ਆ ਝੋਟੀ।
ਕੀ ਮੁੱਲ ਜੀ? ਹਾਂਜੀ,
ਆਪਾਂ ਮੁੱਲ 50 ਕਰੀਏ, 48 ਕਰੀਏ, 46 ਹਜ਼ਾਰ ਦੀ ਦੇ ਦਾਂਗੇ।
ਨਹੀਂ ਕਰੀਏ ਥੋੜਾ ਜਿਹਾ।
45 ਪੂਰੇ ਦੀ ਜੱਗੇ ਵੀਰ ਝੋਟੀ ਦਵਾਂਗੇ।
ਠੀਕ ਹੈ ਜੀ।
ਹਾਂ,
ਲਓ ਜੀ, 45,000 ਦੀ ਜੇ ਤੇ ਦੋਵਾਂ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਲੱਗਾ ਟੀਕਾ ਭਰੇ ਨੂੰ। ਬਾਕੀ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ।
ਬਾਕੀ ਨਿਕਲ ਆਈ ਤੇ ਚੰਗੇ ਰੁਪਈਆਂ ਦੀ ਜੱਗੇ ਵੀਰ, ਤੈਨੂੰ ਪਤਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਤੇ ਵੀਰ ਜੀ ਵੈੜ ਦੇ ਬਾਰੇ ਦੱਸਿਓ। ਹਾਂ,
ਦੂਜਾ ਸੂਆ ਵੈੜ ਦਾ ਜੱਗੇ ਵੀਰ, ਵੇ ਫਰੇਜੀ ਉਹਨੇ ਵੀ ਇਧਰੋਂ ਬਹਿ ਜਾਓ ਉਧਰੋਂ ਬਹਿ ਜਾਓ, ਕੋਈ ਗੱਲ ਹੀ ਨਹੀਂ ਆ।
ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਤੁਸੀਂ ਵੇਖ ਸਕਦੇ ਜੀ। ਠੀਕ ਹੈ ਜੀ।
ਦੇਣਾ ਜੇ ਖੜਦੀ ਹੋ ਜੱਗੇ ਵੀਰ 10 ਲਾਏ 15 ਲਾਏ। ਆ ਪਿੱਛੋਂ ਲੜ ਲੜ ਵਿਖਾ ਦੇ ਵੈੜ।
ਅੱਛਾ ਜੀ।
ਆ ਵੇਖ,
ਲਓ ਜੀ, ਦਿਨ 10-15 ਲੈ ਜੂਗੀ ਤੇ ਥਣ ਥੁਣ ਤੁਸੀਂ ਵੇਖ ਸਕਦੇ ਜੀ, ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ।
ਸੀਲ ਠੰਡੀ ਬੜੀ ਜੱਗੇ ਵੀਰ, ਖੋਲ ਕੇ ਵਿਖਾਈਏ। ਝੁੰਗੀ ਵੱਛੀ ਵੀਰ ਜੱਗੇ ਵੀਰ।
ਠੀਕ ਹੈ ਜੀ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਜੱਗੇ ਵੀਰ ਜ਼ਿਆਦਾ ਨਹੀਂ, 13 14 ਕਿਲੋ ਦਈ ਜਾਣਾ ਇੰਨੇ ਰਮਾਨ ਨਾਲ।
ਠੀਕ ਹੈ, ਠੀਕ ਹੈ। ਲਓ ਜੀ, 13-14 ਲੀਟਰ ਜਿਹੜਾ ਦੁੱਧ ਭਰ ਜੂਗੀ ਕਰਮ ਵਾਲੀ, ਵੇਖ ਸਕਦੇ ਤੁਸੀਂ। ਬਾਕੀ ਕੱਦ ਕੁੱਦ ਚੰਗਾ ਵਾ ਤੇ ਢਿੱਲਾਂ ਢੁੱਲਾਂ ਵੀ ਅਜੇ ਚੱਡੇ ਤੇ ਕਾਫੀ ਆ। ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਜੂਗੀ ਤੇ 13-14 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਝੁੰਗੀ ਆ ਗਈ ਜੇ।
ਬਾਕੀ ਕ੍ਰੋਸ ਬਰੀਡ ਆ ਜੱਗੇ ਵੀਰ, ਫੈਟ ਕੁਆਲਿਟੀ ਚੰਗੀ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਫੈਟ ਕੁਆਲਿਟੀ ਭਾਈ ਕਹਿੰਦਾ ਕਿ ਚੰਗੀ ਆਊਗੀ, ਕ੍ਰਾਸ ਦੇ ਵਿੱਚ ਆ।
ਆਵੇ ਜੱਗੇ ਵੀਰ, 10 15 ਦਿਨ ਜੱਗੇ ਵੀਰ ਸਾਂਭ ਲਈ ਬੈਠ ਤੇ 40 45 ਦੀ ਵੀ ਵਿਕਦੀ ਆ।
ਹਾਂਜੀ ਹਾਂਜੀ, ਹਾਂ ਨਹੀਂ ਕਰ ਦਈਏ।
35,000 ਦੀ ਦੇ ਦਈਏ? ਹਾਂ ਨਾ 32 ਦੀ ਦੇ ਦਈਏ?
ਵੇਖ ਲਓ ਮੈਂ ਤਾਂ ਨਾ।
ਪੂਰੇ 30 ਦੀ ਦੇ ਦਾਂਗੇ ਜੱਗੇ ਵੀਰ।
ਠੀਕ ਹੈ। ਲਓ ਜੀ, 30,000 ਦੀ ਤੇ ਗੱਭਣ ਤਿਆਰ।
ਬਾਕੀ ਸੀਲ ਵੇਲਾ ਅੱਗੇ
ਬਾਕੀ ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਵਾ।
ਇਧਰੋਂ ਮਰਜੀ ਬਹਿ ਜਾ।
ਠੀਕ ਹੈ ਜੀ।
ਹਾਂ,
ਤੇ ਬਈ ਤੀਜੇ ਨੰਬਰ ਤੇ।
ਦੂਜਾ ਸੂਆ ਝੋਟੀ ਜੱਗੇ ਵੀਰ, ਦਿਨ 15 ਝੋਟੀ ਖੜਦੀ ਆ।
ਠੀਕ ਹੈ ਜੀ।
ਬਾਕੀ ਹੁਣ ਸਾਂਭ ਛੱਡ ਕੇ ਝੋਟੀ ਦੇ ਦਾਂਗੇ।
ਠੀਕ ਹੈ। ਲਓ ਜੀ, ਦੂਜਾ ਸੂਆ ਤੇ ਦਿਨ 15 ਲੈ ਜੂਗੀ।
ਖੁੱਲੀ ਵੱਡੀ, ਪਹਿਲਾਂ ਦਾ ਰਿਕਾਰਡ 12 13 ਕਿਲੋਆਂ ਦਾ, ਐ ਤਾਂ 13 14 ਕਿਲੋ ਦੁੱਧ ਭਰਨ ਵਾਲੀ ਝੋਟੀ ਅੱਗੇ ਵੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਬਹੁਤ ਹੀ ਚੰਗਾ ਆ ਗਿਆ ਵਾ ਤੇ ਪਿੱਠ ਪੂੜਾ ਬਾਹਰ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ।
ਸਾਂਭੀ ਚਲੋ ਕਿਸੇ ਭਰਾ ਨੇ ਬਹੁਤ ਹੀ ਚੰਗੀ ਯਾਰ, ਵੇਖ ਸਕਦੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ।
ਇੱਕ ਦੀ ਤਗੜੀ ਝੋਟੀ ਜੱਗੇ ਵੀਰ, ਤੁਰਦੀ ਨਹੀਂ ਕੋਈ।
ਠੀਕ ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਢਿੱਲਾਂ ਢੋਲਾਂ ਵੀ ਇਹਦੇ ਚੱਡੇ ਦੇ ਕਾਫੀ ਆ। ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਜੂਗੀ ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ ਜੇ, ਤੇ ਥਣ ਵੀ ਨੋਕ ਵਾਲਾ।
ਜੇ ਜੱਗੇ ਵੀਰ 15 ਦਿਨ ਝੋਟੀ ਸਾਂਭ ਲਈਏ, ਝੋਟੀ 1.20 ਦੀ ਵੇਚਣੀ, ਤੈਨੂੰ ਵੀ ਪਤਾ।
ਹਾਂਜੀ ਹਾਂਜੀ,
ਹੁਣ 1.10 ਦੀ ਦੇ ਦਈਏ।
ਕਰ ਦਈਏ ਜਾਇਜ਼ ਜੀ, ਮੈਂ ਤੇ ਨਾ
ਹਾਂ ਨਾ 1.5 ਦੀ ਦੇ ਦਾਂਗੇ ਤੇ ਕਰਨਾ ਮਾਣ ਆ ਮਗਰ ਮਾਰ ਬਾਡੀ ਵੇਖ ਮੈਂ ਦੀ ਜੱਗੇ ਵੀਰ, ਪਿੱਠ ਪੂਰਾ ਵੇਖ,
ਕਰ ਦਈਏ। ਲਓ ਜੀ, ਪਿੱਠ ਪੁੜਾ ਬਹੁਤ ਹੀ ਚੰਗਾ ਚੌੜਾ ਲੱਗਾ ਵਾ।
ਆਹ ਚੀਜ਼ਾਂ ਸਾਰੀਆਂ ਭਰਨੀਆਂ ਜੇ।
ਠੀਕ ਹੈ ਜੀ, ਸੂਲ ਤੱਕ ਚੱਡਾ ਲਾ ਜੂਗੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜੂਗੀ।
ਹਾਂ,
ਕਰ ਦਈਏ ਵੀਰ ਜੀ?
ਬੜੀ ਵੱਡੀ ਝੋਟੀ ਆ, ਕੱਦ ਕਾਠ ਪੂਰਾ, ਕੋਈ ਵੀਰ ਛੋਟੀ ਨਾ ਮੰਨੇ।
ਬਿਲਕੁਲ ਬਿਲਕੁਲ ਜੀ, ਠੀਕ ਹੈ।
1.5 ਦੀ ਦੇ ਦਾਂਗੇ। ਹਾਂ ਤੇ ਕਰਨਾ ਹੀ ਮਾਣ ਕਰਦੇ ਜਿੰਨੇ ਦੀ ਚੰਗੀ।
ਲਓ ਜੀ, ਕਰ ਦਈਏ ਮੈਂ ਤੇ ਨਾ ਪੰਜ ਡਾ ਦਈਏ ਮੈਂ ਤੇ ਨਾ।
ਚੱਲ ਦਾ ਦਾਂਗੇ ਜੇ ਤੂੰ ਕਹਿ ਤੇ। ਹਾਂ ਨਾ ਇਹ ਲੱਖ ਪੂਰੇ ਦੀ।
ਠੀਕ ਹੈ। ਲਓ ਜੀ, ਲੱਖ ਦੀ।
ਪਤਲੀ ਚਮੜੀ ਦੀ ਝੋਟੀ ਆਵੇ
ਤੇ ਬਾਕੀ ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜਾ ਬਹੁਤ ਹੀ ਚੌੜਾ ਵਾ ਤੇ ਦੁੱਧ ਜਿਹੜਾ ਚੰਗਾ ਕੱਢੀ ਜਾਊਗੀ, ਕੋਈ ਸਾਂਭਣ ਵਾਲਾ ਭਰਾ ਖੜੇ। ਤੇ ਚੌਥੇ ਨੰਬਰ ਤੇ ਵੀ ਨਗੀਨਾ ਹੀ ਆ ਹਿਸਾਬ ਨਾਲ।
ਜੱਗੇ ਵੀਰ, ਪਹਿਲਣ ਕੱਟੀ ਸੂਈ ਆ ਪਰਸੋਂ ਰਾਤ ਦੀ, 9-10 ਕਿਲੋ ਬੋਲਾ ਹੀ ਬੋਲਾ ਆ।
ਅੱਛਾ ਜੀ, ਠੀਕ ਹੈ ਜੀ,
ਤੇ ਸਿੰਗੀ ਵੇਖ ਲਾ ਲੱਗੀ ਤੇ ਮੂੰਹੋਂ ਦੋ ਦੰਦ ਪਿਓਰ ਹੋਊਗੀ।
ਠੀਕ ਹੈ। ਲਓ ਜੀ, ਦੋ ਦੰਦ ਤੇ ਸਿੰਗ ਦੇ ਵਿੱਚੋਂ ਦੀ ਰੁਪਈਆ ਨਹੀਂ ਲੰਘੂਗਾ ਮੇਰੇ ਹਿਸਾਬ ਦੇ ਨਾਲ, ਤੇ ਪਿਓਰ ਮੋਹਰਾ ਨਸਲ ਦੀ, ਐਨ ਰਿੰਗ ਸਿੰਗ ਲੱਗਾ ਪਿਆ ਜੇ।
ਇੱਧਰ ਵੇਖ
ਤੇ ਕੱਦ ਕੁੱਦ ਵੀ ਬਹੁਤ ਹੀ ਤਗੜਾ ਆ ਗਿਆ ਕਰਮ ਵਾਲੀ ਦਾ, ਤੇ 9 ਕਿਲੋ ਦੇ ਆਸ-ਪਾਸ ਜਿਹੜਾ ਬੌਲਾ ਹੀ ਬੌਲਾ ਵਜੇ। ਜਵਾਕ ਕੀ ਜੇ ਪਿੱਛੇ?
ਜਵਾਨ ਜੀ ਮੇਲ ਕਾਫ
ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਕੱਟਾ। ਕਿੰਨਾ ਕੁ ਭਰ ਜੂਗੀ ਦੁੱਧ ਵੀਰ ਜੀ?
ਦੁੱਧ ਵੀ ਜੱਗੇ ਵੀਰ ਜ਼ਿਆਦਾ ਨਹੀਂ, 13-14 ਕਿਲੋ ਭਰੂਗੀ। ਇਹ ਦੋਂਦੀ ਦਾ ਕੱਦ ਵੇਖ ਲਾ, ਅਗਲੇ ਸੂਏ ਕਿੱਥੇ ਝੋਟੀ ਜਾਣੀ ਆ।
ਬਿਲਕੁਲ ਸਹੀ ਗੱਲ, ਸਹੀ ਗੱਲ ਹੈ ਜੀ, ਦੋ ਦੰਦ ਆ ਤੇ।
ਅਗਲੇ ਸੂਏ ਜੱਗੇ ਵੀਰ 2 ਲੱਖ ਦੀ ਝੋਟੀ ਆ ਜਿਹੜਾ ਵੀਰ ਲੈ ਜਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਥਣ ਥੁਣ ਵੀ ਚੰਗਾ ਲੱਗਾ ਵਾ।
ਬਾਕੀ ਸੀਲ ਸੂਲ ਬੜੀ ਜੱਗੇ ਵੀਰ ਐ ਮਿਲਦੀ, ਓਲ ਵਾਲ ਕੋਈ ਨਹੀਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਥੋੜੀ ਜਿਹੀ ਭਾਲ ਆ ਇੱਕ ਬੰਨੇ ਜੱਗੇ ਵੀਰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਭਾਲ ਵੀ ਹੈਗੀ ਜੀ ਇੱਕ ਸਾਈਡ ਤੇ ਥੋੜੀ ਜਿਹੀ, ਵੇਖ ਸਕਦੇ ਤੁਸੀਂ। ਕਿੰਨਾ ਕੁ ਮੁੱਲ ਵੀਰ?
ਹੁਣ ਮੁੱਲ ਜੱਗੇ ਵੀਰ 1.40 ਕਰਦੇ ਆ, 1.35 ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਹਾਂ ਨਾ ਜੀ।
ਹਾਂ ਨਾ 1.30 ਦੀ ਕੱਟੀ ਦੇ ਦਾਂਗੇ।
ਅੱਛਾ ਜੀ, ਲਓ ਜੀ, 1,30,000 ਦੀ, ਤੇ ਮੌਕੇ ਤੇ ਚਲੋ ਮਾਨਤਾਨ ਕਰ ਦਿਓ।
ਹਾਂਜੀ ਕਰ ਦਾਂਗੇ ਜੀ, ਇੱਕ ਨਾ ਇੱਧਰੋਂ ਵਿਖਾ ਦਈਏ।
ਠੀਕ ਹੈ ਜੀ। ਲਓ ਜੀ, ਪੰਜਵੇਂ ਨੰਬਰ ਤੇ।
ਹੌਲੇ ਭਾਅ ਦਾ ਤੋਹਫਾ ਜੱਗੇ ਵੀਰ।
ਠੀਕ ਹੈ ਜੀ, ਦੱਸਿਓ ਡਿਟੇਲ ਇਹਦੀ।
ਦੁੱਧ ਜੱਗੇ ਵੀਰ 8-9 ਕਿਲੋ, ਮੈਂ ਕੋ ਬੱਚਾ ਪਰਸੋਂ ਦਾ ਮਰਿਆ ਹੀ।
ਅੱਛਾ ਜੀ,
ਪਰਲੇ ਬਹਿਣੀ ਵਾਲੇ ਅਗਲੇ ਥਾਂ ਦੀ ਟੇਲ।
ਠੀਕ ਹੈ, ਠੀਕ ਹੈ। ਲਓ ਜੀ, ਤਿਲ ਜੇ ਜਮਾਂਦਰੂ ਜੀ ਆਪਦੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਜਮਾਂਦਰੂ ਤਿੰਨ ਥਣ ਜੇ ਤੇ ਦੁੱਧ 8-9 ਲੀਟਰ ਜਿਹੜਾ ਇਹਦੇ ਕੋਲ ਬਿਲਕੁਲ ਤਿਆਰ ਆ। ਸੂਆ ਕਿੰਨਵਾਂ ਸੂਈ ਆ?
ਸੂਆ ਜੱਗੇ ਵੀਰ ਤੀਜਾ ਹੀ।
ਠੀਕ ਹੈ। ਲਓ ਜੀ, ਸੂਆ ਤੀਸਰਾ ਸੂਈ ਜੇ। ਕਿੰਨਾ ਟਾਈਮ ਹੋ ਗਿਆ ਉਸ ਸੂਈ ਨੂੰ?
ਸੂਈ ਨੂੰ ਜੱਗੇ ਵੀਰ 20-25 ਦਿਨ ਹੋ ਗਏ ਹੋਣੇ।
ਅੱਛਾ ਜੀ, ਸੂਈ ਨੂੰ ਕੋਈ 20-25 ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਤੇ ਜਵਾਕ ਇਹਦਾ ਗਿਆ ਜੇ ਮਰ, ਤੇ ਦੁੱਧ 8-9 ਲੀਟਰ ਜਿਹੜਾ ਬਿਲਕੁਲ ਤਿਆਰ ਆ ਤੇ ਦੇਹ ਬਿਲਕੁਲ ਫ੍ਰੀ ਦੇਣੀ ਆ ਵੀਰ ਨੇ।
ਹਾਂ ਵੀਰ ਮੁੱਲ 60 62 ਜੋ ਮਰਜ਼ੀ ਕਰੀਏ, 56,000 ਦੀ ਮਹੀਂ ਦੇ ਦਾਂਗੇ।
56 ਦੀ ਕਰ ਦਈਏ ਥੋੜਾ ਬਹੁਤਾ?
ਕਰਦੇ ਜਿੰਨੇ ਦੀ ਚੰਗੀ ਲੱਗਦੀ।
55 ਦੀ ਕਰ ਦਈਏ?
ਦੇ ਦਾਂਗੇ ਯਾਰ।
ਠੀਕ ਆ, ਲਓ ਜੀ 55।
ਬਾਕੀ ਸਾਰਾ ਸਿਆਲ ਚੋਂਦੇ ਵੀ ਨਾ ਜੱਗੇ ਵੀਰ, 50,000 ਦੀ ਉਦਾਂ ਹੀ ਆ।
ਬਿਲਕੁਲ ਸਹੀ ਗੱਲ ਹੈ ਜੀ, ਕੱਦ ਕੁੱਦ ਚੰਗਾ ਵਾ ਤੇ ਥਣ ਜਿਹੜੇ ਨੋਕ ਵਾਲਾ ਲੱਗਾ ਪਿਆ ਵਾ।
ਹੁਣ ਚਵਾਈ ਹੋ ਗਿਆ ਜੀ, ਆਪਾਂ ਤਾਂ ਪਾਉਣੀ ਨਹੀਂ, ਤੂੰ ਆਖਿਆ ਵਿਖਾ ਦਈਏ ਵਾ।
ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਜਿਹੜੇ ਵੀਰ ਭਰਾ ਤੇ ਫਿੱਟ ਆ ਜੂਗੇ ਨਾ, ਬਿਲਕੁਲ ਰੇਟ ਜਾਇਜ਼ ਆ। ਤੇ ਆਹ ਨੀਲੀ ਰਾਵੀ?
ਇਹ ਵੀ ਹੈ ਵੀਰ ਜੀ।
ਅੱਛਾ ਜੀ, ਠੀਕ ਆ। ਲਓ ਜੀ, ਇਹ ਸੇਲ ਹੋ ਗਈ ਹੈ ਨੀਲੀ ਰਾਵੀ ਦੀ। ਬਾਕੀ ਪੰਜ ਪਸ਼ੂ ਆ ਵੀਰ ਦੇ ਕੋਲ ਤੇ ਰੇਟ ਬਿਲਕੁਲ ਜਾਇਜ਼ ਪਾਤੇ ਆ ਵੀਰ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਦੋ ਦੰਦ ਝੋਟੀ ਤੁਸੀਂ ਵੇਖ ਸਕਦੇ ਜੇ, ਬਾ ਕਮਾਲ ਆ। ਜਿਹੜਾ ਭਰਾ ਲੈ ਜੂ ਤੇ ਖੁਰਲੀ ਦਾ ਸ਼ਿੰਗਾਰ ਬਣ ਜਾਣਾ ਇਹਨੇ।